ਅਸ ਵੀਡੀਓ ਤਲਾਹ ਮਿਲੀ ਸੀ ਕਿ ਮੱਲੀਵਾਲ ਅੱਡੇ ਤੇ ਬੈਂਚ ਤੇ ਇੱਕ ਡੈੱਡ ਬੋਡੀ ਪਈ ਆ ਉਥੇ ਮੌਕੇ ਤੇ ਪੁੱਜੇ ਆ ਇਹਦੀ ਭੈਣ ਸੀ ਮੱਲੀਵਾਲ ਬੰਡੇ ਇੱਥੇ ਉਥੇ ਆਜੀ ਫਰਕ ਹੋਏ ਬਾਕੀ ਮੌਕੇ ਤੇ ਦੇਖ ਲੈਣੇ ਤੋਂ ਪਿੱਛੇ ਅਸ ਵੀਡੀਓ ਤਲਾਸ਼ ਮਿਲੀ ਸੀ ਕਿ ਮੱਲੀਵਾਲ ਅੱਡੇ ਤੇ ਬੈਂਚ ਤੇ ਇੱਕ ਡੈੱਡ ਬੋਡੀ ਪਈ ਆ ਉਥੇ ਮੌਕੇ ਤੇ ਪੁੱਜਿਆਂ ਦੇਖ ਰਹੇ ਆ ਇਹ ਬੰਦੇ ਦੀ ਪਛਾਣ ਹੋਈ ਆ ਸਾਜੀ ਸਿੰਘ ਭੁੱਲਾ ਸਨੋ ਕੇਵਰਾਵਾਂ ਵਾਸੀ ਸਹਿਵਾਜਪੁਰ ਟਾਂਡਾ ਸ਼ਹਿਰ ਇਹਦੀ ਭੈਣ ਸੀ ਮੱਲੀਵਾਲ ਬੈਂਡ ਇਥੇ ਉਥੇ ਆ ਆ ਸੀ ਫਰ ਤੋਂ ਇਹ ਬਾਕੀ ਮੌਕੇ ਤੇ ਦੇਖ ਰਹੇ ਤਪੀ ਚ ਤੇ ਕਾਰਨ ਕੀ ਦੱਸਿਆ ਜਾ ਰਿਹਾ ਹੈ ਕੁਝ ਹਾਲੇ ਕਾਰਨ ਤਾਂ ਨਹੀਂ ਕਿਸੇ ਨੂੰ ਪਤਾ ਲੱਗਾ ਜੀ ਹੋ ਸਕਦਾ ਸ਼ਾਇਦ ਐਕਸੀਡੈਂਟ ਹੋਈ ਹੋਵੇ ਬਾਕੀ ਤਪੀ ਚਾਰੀ ਬੋਲਦਾ ਸੱਟਾਂ ਵਗੈਰਾ ਕਿੱਥੇ ਕਿੱਥੇ ਲੱਗੀਆਂ ਇਹਦੇ ਸਿਰ ਦੇ ਉੱਤੇ ਸਾਟਾਂ ਆ ਅਸ ਵੀਰਿਆ ਤਲਾਹ ਮਿਲੀ ਸੀ ਕਿ ਮੱਲੀਵਾਲ ਅੱਡੇ ਤੇ ਬੈਂਚ ਤੇ ਇੱਕ ਡੈੱਡ ਬਾਡੀ ਪਈ ਆ ਉਥੇ ਮੌਕੇ ਤੇ ਪੁੱਜਿਆ ਇਹਦੀ ਪਹਿਣ ਸੀ ਮੱਲੀਵਾਲ ਵੰਡ ਇਥੇ ਉਥੇ ਆਈ ਸੀ ਪਰ ਤੋਂਏ ਬਾਕੀ ਮੌਕੇ ਤੇ ਦੇਖਦੇ ਤਬੀਸ਼ ਤੇ ਅਸ ਵੀਡੀਓ ਤਲਾਸ਼ ਮਿਲੀ ਸੀ ਕਿ ਮੱਲੀਵਾਲ ਅੱਡੇ ਤੇ ਬੈਂਚ ਤੇ ਇੱਕ ਡੈੱਡ ਬਾਡੀ ਪਈ ਆ ਉਥੇ ਮੌਕੇ ਤੇ ਪੁੱਜੇ ਆ ਦੇਖ ਰਹੇ ਆ ਇਹ ਬੰਦੇ ਦੀ ਪਛਾਣ ਹੋਈ ਆ ਸਾਡੀ ਜਿੰਨ ਭੁੱਲਾ ਸਾਨੋ ਕੇਵਰਾਂਵਾਸੀ ਸਹਿਵਾਜਪੁਰ ਟਾਂਡਾ ਸ਼ਹਿਰ ਇਹਦੀ ਭੈਣ ਸੀ ਮੱਲੀਵਾਲ ਬੰਦੇ ਇੱਥੇ ਉੱਥੇ ਆਈ ਸੀ ਫਰ ਤੋਂਏ ਬਾਕੀ ਮੌਕੇ ਤੇ ਦੇਖਦੇ ਦਫੀਸ਼ ਤੇ ਕਾਰਨ ਕੀ ਦੱਸਿਆ ਜਾ ਰਿਹਾ ਕੁਛ ਹਲੇ ਕਾਰਨ ਦਾ ਨਹੀਂ ਕਿਸੇ ਨੂੰ ਪਤਾ ਲੱਗਾ ਜੀ ਹੋ ਸਕਦਾ ਸ਼ਾਇਦ ਐਕਸੀਡੈਂਟ ਹੋਈ ਹੋਵੇ ਬਾਕੀ ਤਫ਼ਸੀਲ ਜਾਰੀ ਬਤਾਓ ਸੱਟਾਂ ਵਗੈਰਾ ਕਿੱਥੇ ਕਿੱਥੇ ਲੱਗੀਆਂ ਇਹਦੇ ਸਿਰ ਦੇ ਉੱਤੇ ਸੱਟਾਂ ਆ ਅਸ ਵੀਰਿਆ ਤਲਾਹ ਮਿਲੀ ਸੀ ਕਿ ਮੱਲੀਵਾਲ ਅੱਡੇ ਤੇ ਬੈਂਚ ਤੇ ਇੱਕ ਡੈੱਡ ਬਾਡੀ ਪਈ ਆ ਉਥੇ ਮੌਕੇ ਤੇ ਪੁੱਜਿਆ ਇਹਦੀ ਪਹਿਣ ਸੀ ਮੱਲੀਵਾਲ ਵੰਡ ਇਥੇ ਉਥੇ ਆਈ ਸੀ ਪਰ ਤੋਂਏ ਬਾਕੀ ਮੌਕੇ ਤੇ ਦੇਖਦੇ ਤਬੀਸ਼ ਤੇ ਅਸ ਵੀਡੀਓ ਤਲਾਸ਼ ਮਿਲੀ ਸੀ ਕਿ ਮੱਲੀਵਾਲ ਅੱਡੇ ਤੇ ਬੈਂਚ ਤੇ ਇੱਕ ਡੈੱਡ ਬਾਡੀ ਪਈ ਆ ਉਥੇ ਮੌਕੇ ਤੇ ਪੁੱਜੇ ਆ ਦੇਖ ਰਹੇ ਆ ਇਹ ਬੰਦੇ ਦੀ ਪਛਾਣ ਹੋਈ ਆ ਸਾਡੀ ਜਿੰਨ ਭੁੱਲਾ ਸਾਨੋ ਕੇਵਰਾਂਵਾਸੀ ਸਹਿਵਾਜਪੁਰ ਟਾਂਡਾ ਸ਼ਹਿਰ ਇਹਦੀ ਭੈਣ ਸੀ ਮੱਲੀਵਾਲ ਬੰਦੇ ਇੱਥੇ ਉੱਥੇ ਆਈ ਸੀ ਫਰ ਤੋਂਏ ਬਾਕੀ ਮੌਕੇ ਤੇ ਦੇਖਦੇ ਦਫੀਸ਼ ਤੇ ਕਾਰਨ ਕੀ ਦੱਸਿਆ ਜਾ ਰਿਹਾ ਕੁਛ ਹਲੇ ਕਾਰਨ ਦਾ ਨਹੀਂ ਕਿਸੇ ਨੂੰ ਪਤਾ ਲੱਗਾ ਜੀ ਹੋ ਸਕਦਾ ਸ਼ਾਇਦ ਐਕਸੀਡੈਂਟ ਹੋਈ ਹੋਵੇ ਬਾਕੀ ਤਫ਼ਸੀਲ ਜਾਰੀ ਬਤਾਓ ਸੱਟਾਂ ਵਗੈਰਾ ਕਿੱਥੇ ਕਿੱਥੇ ਲੱਗੀਆਂ ਇਹਦੇ ਸਿਰ ਦੇ ਉੱਤੇ ਸੱਟ ਆ